ਐਵੇਂ ਨਾ ਰਿੰਗੀ ਦਾ ਨਹੀਂ ਹੁੰਦਾ ਜਦੋਂ ਬੰਦਾ ਕਾ।
ਬਾਈ ਕੀ ਮੰਗਿਆ ਬੱਕਰੀ ਦਾ?
ਬਾਈ ਯਾਰ ਮੁੱਲ ਹੀ ਨਹੀਂ ਕਰਿਆ ਸਤਾਰਾਂ ਹਜ਼ਾਰ ਕਈਆਂ। ਹਾਂ, ਪੈਂਤੀ ਦੀਆਂ ਗਈਆਂ।
ਉਹ ਮੈਂ ਬੱਤੀ ਹਜ਼ਾਰ ਲਾਤਾ ਜੋੜੀ ਦਾ, ਆਪਾਂ ਵੀ ਨੀ ਕੱਚੇ ਲਾਏ ਬਾਈ।
ਸਾਡੇ ਝੋਲਾ ਚੱਕਣ
ਕਿਹੜੇ ਕਿਹੜੇ ਨਗ?
ਇੱਕ ਆ ਬੱਕਰਾ, ਇੱਕ ਉਹ।
ਦੇ, ਝੋਲਾ ਚੱਕਣ ਦੇ।
ਇੱਕ ਆਹ ਕਾਲੀ ਦੋ ਠੋਰੇ ਮਗਰ ਇਹਦੇ ਆ,
ਸੁੱਕੇ ਯਾਰ, ਛੱਡ ਦੇ ਝੋਲਾ, ਕਿੱਧਰ ਜਾਂਦੇ ਆ ਯਾਰ?
ਇਹਦੇ ਮਗਰ ਦੋ ਬੱਚੇ ਆ ਬਾਈ,
ਗੱਲ ਸੁਣ ਲੈ ਯਾਰ, ਦੋ ਦੋ ਹੀ ਆ।
ਦੋ ਹੀ ਉਹਦੇ ਆ।
ਚਲੌਕੀ ਉਹ ਪੈਰਾਂ 'ਚ ਲੌਕੀ ਜਾਂਦਾ
ਚਾਰ ਬੱਚੇ ਆ।
ਹਾਂ,
ਕਿਹੜਾ ਪਿੰਡ ਆ ਬਾਈਆਂ ਦਾ?
ਫੜ ਕੇ ਯਾਰ।
ਬਹਿਬਲ। ਲੈ ਵੀ ਬਾਈ ਬਹੁਤ ਵਾਟੋਂ ਆਏ ਆ ਮੰਡੀ ਦੇ।
ਉਹ ਮੈਂ ਬੱਤੀ ਲਾਤਾ ਬਾਈ। ਮੈਂ ਕਿਹਾ ਦੇ ਸੁੱਕੇ ਯਾਰ, ਬੰਦੇ ਲਿਹਾਜ਼ ਕਰਕੇ ਆਇਆ
ਠੀਕ ਆ,
ਨਹੀਂ ਹੋਣੀਆਂ ਨਹੀਂ ਬਾਈ, ਪੈਂਤੀ ਤੋਂ ਘੱਟ ਨਹੀਂ ਦੇਣੀਆਂ।
ਵਿਚਾਰੇ। ਕੀ ਇੰਨੇ ਦੀਆਂ ਮੇਰੇ ਹੱਥ ਸਾਢੇ ਬੱਤੀ ਦੀਆਂ ਹੋ ਗਈਆਂ, ਜਾ ਫੜ
ਪੈਂਤੀ ਦੀਆਂ ਦੇਣੀਆਂ ਬਸ। ਮੈਂ ਨਾ ਤੇਤੀ ਦੀਆਂ ਵੀ ਨਹੀਂ ਹੋਣੀਆਂ ਯਾਰ।
ਚਾ ਕਰਤੀਆਂ ਪੂਰੀਆਂ ਤੇਤੀ ਦੀਆਂ
ਜਾਂ ਤੇਤੀ ਫੜ
ਨਹੀਂ ਹੋਣੀਆਂ
ਯਾਰ।
ਚੱਲ, ਤੇਤੀ ਹਜ਼ਾਰ ਦੀਆਂ ਹੋ ਗਈਆਂ।
ਤੇਤੀ ਦੀਆਂ, ਮੈਂ ਤੈਨੂੰ ਕਹਿੰਦਾ ਨਹੀਂ ਉਹ ਨਹੀਂ ਨਹੀਂ
ਹੁਣ
ਦੇ ਦੇ ਯਾਰ, ਬੰਦੇ ਨੇ ਕਰੀ।
ਨਹੀਂ
ਅੜੀਆਂ ਚ ਬਹਿਣਾ ਕੋਈ।
ਚੱਲ ਯਾਰ, ਸਾਢੇ ਤੇਤੀ ਦੀਆਂ
ਉਹ ਨਹੀਂ ਤਾਇਆ,
ਉਹ
ਰੱਖ ਯਾਰ,
ਮੈਂ ਤੈਨੂੰ ਆਖਿਆ ਯਾਰ ਪੈਂਤੀ
ਨਹੀਂ ਰੱਖ, ਉਹ
ਐਵੇਂ ਮਾਰੀ ਜਾਂਦਾ ਯਾਰ।
ਦੀਆਂ ਦੇਣੀਆਂ ਜੋ ਪੈਂਤੀ ਦੀਆਂ ਨਹੀਂ ਹੋਣੀਆਂ।
ਰੱਖ ਲਾ ਯਾਰ। ਹਾਂ ਯਾਰ,
ਉੱਥੇ ਤਾਂ ਲੈ ਗਿਆ ਹੁਣ ਕੰਮ।
ਉਹ
ਜਾ ਹੋ ਗਿਆ,
ਪੰਦਰਾਂ ਸੋਲਾਂ ਹਜ਼ਾਰ ਦੀ ਬੱਕਰੀ
ਰਹਿਣ ਦੇ, ਹੋ ਗਈਆਂ
ਲੈ ਜਾ
ਕੌਣ
ਬਸ, ਸਹੀ ਆ।
ਬੈਵਲ ਵਾਲਿਆ
ਦਿੰਦਾ ਬਾਈ ਯਾਰ?
ਹੋ ਹੀ
ਪੈਸੇ
ਓ ਖੋਲ ਯਾਰ ਰੱਸਾ
ਯਾਰ,
ਨਹੀਂ ਦਿੰਦਾ ਪੈਂਤੀ
ਖੋਲ।
ਜਾ ਹੋ ਗਿਆ, ਸਾਡੇ ਦੇ ਹੋ ਗਿਆ।
ਉਹ ਬਾਈ ਮਾਲ ਵਾਲੇ ਬੰਦੇ ਦੱਸ ਦੇ ਕੋਈ ਤਾਂ ਇੱਥੋਂ ਬੱਕਰੀ ਲੋਏ ਹੀ ਬਾਈ ਹਜ਼ਾਰ ਦੀ ਬਣ ਜਾਣੀ ਹੈ।
ਉਹ ਦੇਸੀ ਆ ਬੱਕਰੀ, ਕੀ ਕਰੇਗਾ ਤੂੰ?
ਉਹ ਦੇਸੀ ਕੋਈ ਨਹੀਂ ਬਾਈ ਤਾਂ ਕਾਟੂਆਂ 'ਚ ਵਿਕਦੀ ਚੌਦਾਂ ਹਜ਼ਾਰ ਦੀ ਤਾਂ ਉਹ।
ਉਹ ਚੌਦਾਂ ਦੀ ਕਾਟੂਆਂ ਚ ਕਿੱਥੋਂ ਵਿਕ ਜੂਗੀ?
ਜਾ ਪਾਲਾ ਯਾਰ, ਪਾਲਾ
ਤਾਂ ਮੈਂ ਵੇਚੂਗਾ, ਵਿਕਦੀ ਕੋਈ ਭੋਮੇ ਮਗਰ ਮਾਰੀ ਨਿਗਾ ਬੱਕਰੀ ਦੀ ਕਿੱਡੀ ਰਾਜੀ ਪਈ ਹੈ, ਵਜਨ ਕੀ ਆ ਬੱਕਰੀ ਚਾਲੀ ਕਿਲੋ ਤਾਂ ਇਹ।
ਚੰਗੀ ਆ ਬੱਕਰੀ ਯਾਰ।
ਪਾਲਾ, ਖੁਸ਼ ਹੋ ਕੇ।
ਉਹ ਚੱਲ ਕੋਈ ਨਾ, ਪਾ ਖੁਸ਼ ਕਹਿ ਕਰ ਆਮ ਯਾਰ।
ਨਹੀਂ ਹੁੰਦੀ ਬਾਬਾ ਜੀ, ਕਹਿ ਦਿੰਦਾ।
ਉਹ ਦੇ ਦੇਗਾ ਯਾਰ।
ਕੁਛ ਨਹੀਂ ਹੁੰਦਾ ਪਰ ਪੰਜ ਸੌ ਕੇ ਪੰਪ ਚੌਂਤੀ ਦੀ ਹੋ ਗਏ।
ਚੌਂਤੀ ਦੇ ਹੋਈਆਂ, ਚੱਲ ਹੁਣ ਦੇ ਦੇ ਯਾਰ, ਹੁਣ ਨਾ
ਚੱਲ ਤੇਰਾ ਭਲਾ ਹੋਵੇ,
ਹੋ
ਮਾਰ।
ਛੱਡ
ਗਈਆਂ ਯਾਰ, ਜਾ ਯਾਰ।
ਚੱਲ ਯਾਰ,
ਲਓ ਵੀ ਬਾਈ ਬਹਿਬਲ ਤੋਂ ਆਏ, ਬਹਿਬਲ ਤੋਂ ਬਾਈ ਦੋ ਬੱਕਰੀਆਂ ਦਾ ਸੌਦਾ ਕੀਤਾ ਸੁਬਾ ਸੁਬਾ।
ਦੇ ਪੈਸੇ ਇਹਨਾਂ ਤੇ ਕਹਿਣਾ
ਇੱਕ ਪਹਿਲਾਂ ਕਰ ਗਏ,
ਖੜੀਆਂ ਰਹਿਣ ਦੇ ਇੱਥੇ ਕੋਈ ਨਾ।
ਮੈਂ ਦੇ ਦੇ ਇਹਨੂੰ ਪੈਸੇ।
ਇੱਕ ਪਹਿਲਾਂ ਲੈ ਲਈ।
ਇੱਕ ਪਹਿਲਾਂ ਵੀ ਕੀਤਾ। ਠੀਕ ਆ, ਚਲੋ ਗਿਣੋ ਪੈਸੇ ਬਾਈ ਇੱਧਰ।
ਤਿੰਨ ਹੋਈਆਂ।
ਤਿੰਨ ਵੇਚਤੀਆਂ ਬਾਈ ਸੁੱਖੇ।
ਨਹੀਂ, ਇੱਕ ਉਧਰੋਂ ਲਈ ਹੈ, ਦੋ ਇੱਥੋਂ।
ਦੋ ਆ ਇੱਕ ਉਧਰੋਂ ਲਈ ਉਹ।
ਠੀਕ ਆ ਬਾਈ, ਠੀਕ ਆ।
ਉਹ ਬਾਈ ਇੱਥੇ ਗੱਡੀ ਆਉਣੀ ਹੈਗੀ, ਉਧਰ ਲਾ ਲਾ। ਗੋਰੇ ਬਾਈ, ਇੱਥੇ ਹਾਂ ਲੰਗਰ ਵਾਲਾ ਤੇ ਰੋਟੀ ਆਉਣੀ ਹੈਗੀ ਇੱਥੇ, ਉਹਨਾਂ ਦੀ ਗੱਡੀ ਆਉਣੀ ਹੈਗੀ। ਉਹ ਪਰਲੀ ਚੁੰਡ ਵੇਲੀ ਆ ਖੰਡ।
ਨੇੜੇ ਹੋਏ ਸੁੱਖੇ ਉਧਰ।
ਹੂੰ ਸਾਰੀ ਬੰਦ
ਜਦੋਂ ਮੰਡੀ 'ਚ ਪੁਲਿਸ ਪਈ।
ਹਾਂ,
ਤੇਰੇ ਮਗਰ ਤਾਂ ਨਹੀਂ ਆਉਂਦੀ।
ਹੋਰ ਬਾਈ?
ਮਗਰ ਨਾ ਅਜੇ ਵੇਖੀ ਕਿੱਥੇ
ਉਧਰ ਲਿਆ।
ਲਓ ਵੀ ਬਹਿਬਲ ਵਾਲੇ ਬਾਈਆਂ ਨੇ ਦੋ ਬੱਕਰੀਆਂ ਲਈਆਂ, ਗਿਣਦੇ ਵੀ ਪੈਸੇ।
ਉਹਦੀ ਵੇਖੀ ਨਿਗਾਹ, ਪੁੱਤ ਗਿਣੀ ਜਾਂਦਾ, ਪਿਓ ਆਏ ਪੈਸੇ ਨਹੀਂ ਵੇਖੇ ਕਿਤੇ।
ਮਨਪ੍ਰੀਤ ਦੇਖੋ ਨੇ ਹੁਣ ਯਾਰ ਆਉਂਦਾ ਕੋਈ ਨਾ, ਉੱਥੇ ਗਾਂ ਤੋਂ ਕੋਈ ਬੈਠਾ ਲਵਾ ਠੀਕ ਆ।
ਜਾ ਤੂੰ ਮੈਥੋਂ
ਵੇਖੀ ਵੇਖੀ, ਕਈ ਵਾਰੀ ਕੋਈ ਗਲਤੀ।
ਚੱਲ
ਵੇਚੀ ਤੈਨੂੰ ਦੇਵਾਂਗੇ ਜਮਾਂ ਸ਼੍ਰੀਨਗਰ ਵਾਲਿਆਂ ਨੂੰ ਧੱਕਾਂਗੇ, ਵੇਚੀ ਤੈਨੂੰ ਮਾਲ ਦੇ ਵੇਖੀ ਜਾਈ।
ਬਾਈ ਇੱਕ ਮਿੰਟ ਚੁੱਪ ਕਰ।
ਪੈਸੇ ਤਾਂ ਵੱਟੇ ਪੈਸੇ ਤਾਂ ਵੱਟੇ ਜਾਣਗੇ।
ਲਗਾ ਤਾ।
ਮਹਾਰਾਜ ਜੀ ਪੰਮਾ ਜੀ।
ਹੋਰ ਬਾਈ ਕੀ ਹਾਲ ਚਾਲ ਮੰਦਰ?
ਪੱਚੀ ਹੋ
ਭਾਈ ਜਾ ਮੜਾ ਬਾਹਰ ਚ ਖੜੇ ਰਹੋ।
ਅੜੇ।
ਜਿਹਦੇ ਕੋਲੇ
ਕੀ ਹੋ ਗਿਆ ਬਾਈ?
ਠੀਕ ਆ, ਦੱਸ ਦੇ।
ਬੱਤੀ ਤੇਤੀ, ਚੌਂਤੀ। ਠੀਕ ਆ ਭਾਵੇਂ
ਠੀਕ ਆ ਬਾਈ, ਚੌਂਤੀ ਹਜ਼ਾਰ। ਖੁਸ਼ ਆ ਬਾਈ ਤੁਸੀਂ? ਖੁਸ਼ ਆ ਬਾਈ? ਲਓ ਵੀ ਮਹਾਰਾਜ ਲੈਣੀਆਂ ਕਰੇ ਤੁਹਾਨੂੰ ਤੇ ਖੁਸ਼ੀ ਨਾਲ ਆਪਦੀ ਲਿਖਾਈ ਕਰਾਓ।
ਹੋਰ
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ ਲਈ ਬਾਈ। ਤੇ ਆਹ ਦੋ ਬੱਕਰੀਆਂ ਦੋਸਤੋ, ਇੱਕ ਤਾਂ ਚਿੱਟੇ ਰੰਗ ਦੀ ਆ ਤੇ ਇੱਕ ਆਹ ਬੱਕਰੀ ਆ, ਦੋਵਾਂ ਮਗਰ ਦੋ ਦੋ ਬੱਚੇ ਆ।
ਦੋ ਦੋ ਬੱਚੇ ਜੀ।
ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਆ, ਜੁੜੇ ਰਹੋ ਆਪਣੇ ਚੈਨਲ ਦੇ।
ਇਹਦੇ ਪੈਸੇ
ਲਓ ਵੀ ਰਾਜੀ ਛੱਤਿਆਣੇ ਕੋਲੇ ਬੱਕਰੀ ਆ ਸ਼ੇਰੇ ਰੰਗ ਦੀ ਤੇ ਮਗਰ ਬੱਕਰਾ, ਕੰਨ ਕੁੰਨ ਚੰਗਾ, ਛੇ ਦੰਦ ਮੂੰਹ ਆ।
ਉਹਦੇ ਵਿੱਚ ਯਕੀਨ ਹੀ ਆ ਆਇਆ। ਕੀ ਮੁੱਲ ਆ? ਦੇਣ ਲੈਣ ਦਾ ਹਾਂ ਦੇਗਾ ਕਿੰਨੇ ਦੀ? ਇੱਕੋ ਮਗਾ। ਹਾਂ
ਜੋੜੀ ਬਈ ਯਾਰ ਤੈਨੂੰ ਪੰਜ ਹਜ਼ਾਰ ਦਾ ਬੱਕਰਾ ਤੇਰੇ ਸਾਹਮਣੇ ਚ ਹੈ ਕਿ ਨਹੀਂ?
ਬੱਕਰਾ ਲੈ ਉਰੇ ਆ ਬਜੇ,
ਅੱਜ ਹੀ ਹੈ। ਚਲ ਪਤਾ ਨਹੀਂ, ਚੱਲ ਯਾਰ
ਆ ਜਾ ਰੇ ਮੁੰਡਾ।
ਬਾਈ ਬਾਈਬਲ ਤੋਂ ਆਏ ਆ।
ਉਹ ਬੱਚੇ
ਬਾਰਾਂ ਦੇ
ਬਸ ਤੂੰ ਕਹਦੇ ਭਰਾ ਮੇਰਾ ਕੋਈ ਗੱਲ ਕਹਿ ਰੁਪਈਏ ਗੱਲ ਹਾਂ ਨਾ ਮੁਕਾ ਯਾਰ ਅੱਜ
ਪੰਜ ਸੌ ਘੱਟ
ਤੂੰ ਕੀ ਆ ਨਾ ਜਾਇਜ਼
ਪੰਦਰਾਂ ਤੋਂ ਨਰਮ ਹੋ ਯਾਰ, ਜਿਹਦਾ ਦੇਣੀ ਆ ਜਾਂ ਛੱਡ ਸਾਰੀਆਂ ਕਹਾਣੀਆਂ ਝਕਾਈ ਕਿਉਂ ਜਾਨਾ?
ਖਾਲੀ
ਬੋਲ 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 ਬੋਲ, ਮਿੰਟ ਮਾਰ। ਹਾਂ ਕੀ ਕਹਿੰਦਾ?
ਫੜ ਲੈਣਾ ਤੈਨੂੰ ਦੱਸਾਂ ਵੀ ਪੰਜ ਸੌ ਘੱਟ
ਆਲਾ ਨਾ ਤੇਰੀ ਆ ਨਾ ਭੋਮੇ ਮੈਂ ਉਹਦੀ ਰੱਬ ਵਰਗੀ ਤੇਰਾਂ ਹਜ਼ਾਰ ਦੀ ਜਾ ਹੋ ਗਈ, ਫੜ ਪੈਸੇ ਲੈ ਆ।
ਨਹੀਂ ਨਹੀਂ ਯਾਰ, ਤੇਰਾਂ ਨਹੀਂ, ਸਤਾਰਾਂ ਦੀ ਲੈ ਜਾ ਯਾਰ, ਕਹਿ ਤਾ
ਉਹ ਜਾ ਕਿਉਂ ਆਣੀਆਂ ਕਰੀ ਜਾਂਦਾ? ਬੱਕਰੀ ਫੜਾ ਦੇ ਜਾਂ ਦੇ ਜਾ
ਸਾਰਾ ਤਾਂ ਮੰਗੀ ਜਾਂਦਾ।
ਰਹਿਣ ਦੇ, ਰਹਿਣ ਦੇ।
ਵੀ ਪਾਲਾ ਖੁਸ਼ ਹੋ ਕੇ ਲੈ ਯਾਰ।
ਉਹ ਨਹੀਂ ਨਹੀਂ ਬਾਈ ਯਾਰ, ਪੰਜ ਚਾਰ ਹਜ਼ਾਰ ਬੱਕ ਨਵੀਂ ਪੱਠਾ ਜਾ ਬਾਈ ਯਾਰ, ਅਜੇ ਹਜੇ ਕਿਹੜਾ ਪਹਿਲੇ ਸੂਏ ਸੂਈ।
ਭਾਵੇਂ ਹੁਣ ਕੋਈ ਗਲਤ ਲੈ ਯਾਰ, ਜਾ ਪਾਲਾ ਖੁਸ਼।
ਜਾਇਜ਼ ਜੀ ਕਰ ਲਓ ਯਾਰ, ਇਹ ਵੀ ਬੰਦਾ ਭਲਾ ਮਾਨਸਾ, ਤੁਸੀਂ ਵੀ ਭਲੇ ਮਾਨਸਾ, ਕੋਈ ਏਡਾ ਕੋਈ ਹੈ ਨਹੀਂਗਾ।
ਹਾਂ, ਪਹਿਲੇ ਸੂਏ ਸੂਏ ਬਾਈ ਯਾਰ,
ਕੀ ਕਹਿੰਦਾ ਫਿਰ? ਇੱਕੋ ਕਹਿ ਕੇ ਤੋੜ ਦੇ।
ਸੋਲਾਂ ਦੀ ਲੈ ਦੂ ਘੱਟ ਨਹੀਂ।
ਸਾਢੇ ਤੇਰਾਂ ਦੀ ਹੈ, ਫੜ।
ਨਹੀਂ ਨਹੀਂ, ਫੇਰ ਰਹਿਣ ਮੈਂ ਤਾਂ
ਚੌਦਾਂ ਦੀ ਲਿਆ।
ਜਾਂ ਚੌਦਾਂ ਦੀ
ਚੌਦਾਂ ਦੀ ਹੋ ਗਈ ਫੜ, ਜਾਂ ਚੌਦਾਂ ਦੀ ਹੁਣ ਹੋ ਗਈ,
ਨਹੀਂ ਨਹੀਂ, ਬਸ
ਜਾਂ ਲਿਖਾਈ ਆਪੇ ਕਰਾ ਲੈਣਗੇ ਯਾਰ, ਜਾਂ ਲਿਖਾਈ ਆਪੇ ਕਰਾ ਲੈਣਗੇ।
ਕਰਾ ਲਾਂਗੇ ਲਿਖਾਈ ਵੀ। ਚੌਦਾਂ ਦੀ ਹੋ ਗਈ, ਹੋ ਗਈ ਯਾਰ। ਲਿਆ ਦੇ ਪੈਸੇ, ਪਾ ਝੋਲੀ ਦਾ
ਪਾਓ ਬਈ ਓਏ।
ਇਹ ਬੱਚਾ ਬੜਾ ਛੱਡ ਕੇ ਰੱਖਣਾ
ਲਓ ਬਈ ਮਿੱਤਰੋ, ਚੌਦਾਂ ਹਜ਼ਾਰ ਦੀ ਹੋ ਗਈ ਬੱਕਰੀ ਤੇ ਲਿਖਾਈ ਬਾਈ ਬਾਈਬਲ ਵਾਲਿਆਂ ਨੇ ਕਰਾਉਣੀ ਹੈ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਾਇਜ਼ ਸੌਦਾ ਕਰੀ ਜਾਂਦੇ ਤੁਸੀਂ ਸਾਰੇ।
ਕਰਵਾ ਦੇ, ਕੀ ਕਰਵਾ ਦੇ।
ਇਹ ਆਪਾਂ ਵੀ ਆਖਿਆ ਯਾਰ ਚੱਲ ਵੀ ਵੀ ਰੱਖਣ ਵਾਲੇ ਬੰਦੇ ਆਪਾਂ ਕਿਹੜਾ ਚੱਲ ਹਾਂ, ਪੰਜ ਚਾਰ ਸੌ ਆਪਾਂ ਨੂੰ ਚੱਲ ਬਣ ਜਾਂਦੇ।
ਮੈਨੂੰ ਪਤਾ ਹਾਂ ਪੰਦਰਾਂ ਵੀ ਆਖੀ ਜਾਂਦੇ ਸੀ। ਨਹੀਂ ਨਹੀਂ ਠੀਕ ਆ ਬਾਈ, ਜਾਇਜ਼ ਆ ਬੱਕਰੀ।
ਆ ਗਏ ਜੀ, ਆ ਗਏ, ਰੌਲਾ ਨਾ ਪਾਓ, ਆ ਗਏ।
ਉਹ ਮੈਂ ਸਾਰੇ ਨਾਲ ਬੋਲਣਾ, ਮੈਂ ਸਾਰੇ ਛੋਟੇ ਪੱਟ ਹੈਗੇ ਆ।
ਆ ਫੜੀ ਬੱਚਾ, ਆ ਫੜੀ ਖਾਈ।
ਝੋਲਾ ਲੈ।
ਗਿਣੋ ਪੈਸੇ ਬਾਈ।
ਬਾਕੀ ਉਹ ਗਾਣੇ ਦਾ ਖੱਪਲ ਸੁੱਕਾ ਹੀ ਪੱਟੀ।
ਉਹ ਨਹੀਂ ਬੰਦੇ ਯਕੀਨ ਵੀ ਹੁੰਦਾ।
ਨਹੀਂ ਬੰਦੇ ਸਹੀ ਆ, ਇਹਨਾਂ ਨੇ ਮਾਲ ਗਿਣੋ ਪੈਸੇ ਬਾਈ। ਸਾਹਮਣੇ ਆਇਆ ਬਾਈ ਇੱਧਰ, ਉਰੇ ਆਇਆ ਸ਼ਾਮੇ ਨੇੜੇ ਹੋ ਬਾਈ, ਤੂੰ ਉਧਰਲੇ ਪਾਸੇ ਹੋ। ਕੀ ਹਾਲ ਆ ਵੀਰੇ? ਬਹੁਤ ਵਧੀਆ, ਬਹੁਤ ਵਧੀਆ। ਚੱਲ ਗਿਣ ਵੀ ਪੈਸੇ, ਗਿਣ ਨੇੜੇ ਹੋ ਕੇ।
ਕਿੰਨੇ ਹੋ ਗਏ? ਠੀਕ ਆ ਬਾਈ, ਖੁਸ਼ ਆ? ਚਲੋ ਬਾਈ ਲਿਖਾਈ ਕਰਾਓ ਆਪ, ਲਿਖਾਈ ਬਾਈਆਂ ਨੇ ਕਰਾਉਣੀ ਆ। ਤੇ ਬਾਈ ਆਹ ਬੱਕਰੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਬਹੁਤ ਚੰਗੀ ਬੱਕਰੀ ਆ।
ਠੀਕ ਆ ਜੀ।
ਠੀਕ ਆ ਬਾਈ, ਠੀਕ ਆ, ਠੀਕ। ਖੋਲ ਲਓ ਬਾਈ, ਖੋਲ ਲਓ ਬੱਕਰੀ।
ਆ ਖੋਲ ਬੱਕਰੀ।
ਖੋਲੀ ਰਾਜੀ ਇਧਰੋਂ।
ਖਾ ਲੈ ਰਾਜੀ ਨੇ, ਖਾ ਲਾ ਬਾਈ। ਆ ਜਾ ਯਾਰ।
ਆਹ ਬੱਕਰੀ ਦਾ ਸੌਦਾ ਹੋਇਆ।
ਬੰਦ ਇੱਥੇ ਬੰਦ। ਚੱਲ ਖੜੀ ਰਹਿ। ਆਇਆ ਬਾਈ, ਲਿਖਾਇਆ। ਆਇਆ ਬਿੰਦਰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਖਾ ਦੇ ਬੰਦ ਤੇ ਕੋਈ ਨਹੀਂ।
ਆਓ ਨਾਲ ਬੱਕਰਾ ਪਰਲੇ ਪਾਸੇ ਹੋਈ।
ਔਰ
ਆ ਫੜ ਰੱਸਾ ਓਏ, ਫੜਾ।
ਬਾਈ ਐਨ ਮੂੰਹ ਕਰੀ ਬਾਈ ਯਾਰ, ਐਨ ਮੂੰਹ ਕਰ ਲਓ। ਕਾਹਦਾ ਸੌਦਾ?
ਉਹ ਰਹਿਣ ਦੇ ਯਾਰ, ਮੈਂ ਉਹ ਬਾਈ ਮੈਂ ਨਹੀਂ ਲੈਣੀ।
ਉਹ ਸਾਈਡ ਤੇ ਆ।
ਬਰਾਬਰ ਸੌ ਨਾਲ ਤੇ ਨਹੀਂ ਕਰ ਪਾੜਦੀ ਸੌ।
ਨਹੀਂ ਲੈਣੀ ਯਾਰ। ਯਾਰ ਬਰਾਬਰ ਨਾਲ ਕੋਈ ਨਹੀਂ, ਮੈਂ ਨਹੀਂ ਲੈਣੀ ਬਾਰਾਂ ਤੋਂ ਵੱਧ।
ਹਾਂ ਨਾ ਲੋ, ਮੈਂ ਨਹੀਂ ਦਿੰਦਾ।
ਚੱਲ ਰਹਿਣ ਦੇ।
ਹੋ ਗਈ ਲਿਖਾਈ, ਨਹੀਂ ਯਾਰ।
ਉਹ ਲਿਖਾਈ ਦਾ ਪਾਤੀ ਧੱਕੇ ਨਾਲ, ਰਹਿਣ ਦੇ ਯਾਰ, ਧੱਕੇ ਨਾਲ ਲੈਣਾ, ਪੈਸੇ ਦੇਣੇ ਆਪਾਂ।
ਕਿੰਨੇ ਚ ਕਰਤੀ ਹੋਣਾ?
ਬਾਰਾਂ ਚ ਲਾਇਆ ਸੀ ਯਾਰ, ਮੈਂ ਕਿਹਾ ਲਿਖਾਈ ਇਹ ਕਰਾ ਦੂੰ।
ਠੀਕ ਆ, ਠੀਕ। ਕਿਹੜਾ ਪਿੰਡ ਆ ਬਾਈ ਦਾ?
ਕੋਈ ਅੱਠ ਸੌ ਨੂੰ ਤਾਂ ਵਿਕਦਾ ਨਹੀਂ।
ਮੱਤਾ। ਕੀ ਮੰਗਿਆ ਬਾਈ ਬੱਕਰੇ ਦਾ?
ਇਹਦਾ ਅੱਠ ਹਜ਼ਾਰ ਰੁਪਿਆ ਮੰਗਿਆ ਬਈ।
ਅੱਛਾ।
ਸੱਤ ਹਜ਼ਾਰ ਦੇ ਨੂੰ।
ਪੰਜ ਲਾਤਾ ਬਾਈ।
ਪੰਜ ਲਾਦਾ ਫਿਰ, ਠੀਕ ਆ।
ਨਾਰੂ ਡੋਨ ਨੇ।
ਹਾਂ ਬਾਈ, ਹਾਂ ਨਾ ਦੱਸੀ ਬਾਈ।
ਬਸ ਬਈ ਸੱਤ ਹਜ਼ਾਰ ਦੇ ਦੇ।
ਬਵੰਜਾ ਸੌ ਦਾ ਕਿੰਨੇ ਦਾ ਫਿਰ ਕੋਈ?
ਨਾ ਕਹਿਤਾ ਬਸ।
ਜਾਂ ਪਚਵੰਜਾ ਦੇਣਾ ਤੇਰਾ। ਸੱਤ ਦਾ ਹੀ ਯਾਰ।
ਸੌ ਤਾਂ ਨਹੀਂ ਬਾਈ ਬਈ।
ਚਲੋ ਵੇਚ ਲੈ।